ਸਿਵਲ ਲਾਈਨ ਥਾਣਾ ਮੁਖੀ ਵੱਲੋਂ ਲਗਾਤਾਰ ਸਪਾ ਸੈਂਟਰ ਜਿਹੜੇ ਚੱਲ ਰਹੇ ਆ ਬਠਿੰਡਾ ਦੇ ਉੱਤੇ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਬਠਿੰਡਾ ਦੇ ਪੁੱਡਾ ਮਾਰਕੀਟ ਦੇ ਵਿੱਚ ਬਣੇ ਗ੍ਰੇਸ ਸਪਾ ਐਂਡ ਸੈਲੂਨ ਦੇ ਵਿੱਚ ਕਾਰਵਾਈ ਕੀਤੀ ਗਈ ਹੈ, ਜਿੱਥੇ ਕੀ ਹੈ ਅੱਜ ਦੋ ਲੜਕੀਆਂ ਸਮੇਤ ਇੱਕ ਬੰਦੇ ਨੂੰ ਅਰਹ- ਹਿਰਾਸਤ ਦੇ ਵਿੱਚ ਲਿਆ ਹੈ। ਆਪਾਂ ਥਾਣਾ ਮੁਖੀ ਦੀ ਜ਼ੁਬਾਨੀ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ ਔਰ ਕਿ- ਔਰ ਹੋਰ ਜਿਹੜੇ ਸਪਾ ਸੈਂਟਰ ਵਗੈਰਾ ਚੱਲ ਰਹੇ ਆ, ਉਹਨਾਂ ਨੂੰ ਕੀ ਉਹਨਾਂ ਦੇ ਵੱਲੋਂ ਸੰਦੇਸ਼ ਦਿੱਤਾ ਜਾ ਰਿਹਾ ਹੈ ਵੀ ਕੀ ਇਨਲੀਗਲ ਜਿਹੜੀ ਐਕਟੀਵਿਟੀ ਕਰਦੇ ਆ, ਉਹਨਾਂ ਦੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਸਪਾ ਸੈਂਟਰ ਦੀ ਆੜ ਦੇ ਵਿੱਚ ਬਹੁਤ ਜ਼ਿਆਦਾ ਸਪਾ ਸੈਂਟਰ ਜਿਹੜੇ ਹੈਗੇ ਆ ਗਲਤ ਐਕਟੀਵਿਟੀ ਕਰਦੇ ਆ ਤੇ ਉਹਦੇ ਉੱਤੇ ਲਗਾਤਾਰ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ ਥਾਣਾ ਮੁਖੀ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੇ ਬਾਬਤ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਗਈ ਸਪਾ ਸੈਂਟਰ, ਕੀ ਬੋਲਣਾ?
ਇਹ ਸਾਨੂੰ ਜਿਹੜੀਆਂ ਕੰਪਲੇਂਟਸ ਮਿਲ ਰਹੀਆਂ ਸੀ ਵੀ ਗ੍ਰੇਸ ਅ, ਨਾਂ ਦਾ ਜਿਹੜਾ ਸਪਾ ਪੁੱਡਾ ਮਾਰਕੀਟ ਵਿਖੇ, ਇੱਥੇ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਮੋਰਲ ਟ੍ਰੈਫਿਕਿੰਗ ਐਕਟ, ਦੇਹ ਵਪਾਰ ਦਾ ਧੰਦਾ ਜਿਹੜਾ ਚਲਾਇਆ ਜਾ ਰਿਹਾ, ਜਿਸ ਤੇ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਤੇ ਜਿਹੜੀ ਇਨਫੋਰਮੇਸ਼ਨ ਸਹੀ ਪਾਈ ਗਈ, ਜਿਸ ਤੇ ਅ, ਜਿਹੜਾ ਵਿਕਟਮ ਦੇ ਅ, ਬਿਆਨਾਂ ਦੇ ਆਧਾਰ ਤੇ ਜਿਹੜੀ ਹੈ ਤੇ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਥਾਣਾ ਸਿਵਲ ਲਾਈਨ ਵਿਖੇ ਰਜਿਸਟਰ ਕੀਤੀ ਗਈ ਹੈ। ਇਸ ਅ, ਜਿਹੜਾ ਚੈਕਿੰਗ ਦੌਰਾਨ ਦੋ ਜਿਹੜੇ ਵਿਕਟਮ ਨੂੰ ਰਿਕਵਰ ਕੀਤਾ ਗਿਆ ਤੇ ਜਿਹੜਾ ਇੱਥੋਂ ਦਾ ਮੈਨੇਜਰ ਸੀਗਾ ਜੋ ਉਹਨੂੰ ਚਲਾ ਰਿਹਾ ਸੀਗਾ, ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਜੋ ਮਾਲਕ ਹੈ ਰਮਨਦੀਪ, ਉਹਤੇ ਵੀ ਐਫ ਆਈ ਆਰ ਰਜਿਸਟਰ ਜਿਹੜੀ ਅੰਡਰ ਜਿਹੜੀ ਇਮੋਰਲ ਟ੍ਰੈਫਿਕਿੰਗ ਐਕਟ ਕੀਤੀ ਗਈ ਹੈ ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੰਨੇ ਟਾਈਮ ਤੋਂ ਇਹ ਕਰ ਰਹੇ ਸੀ ਇੱਥੇ?
ਇਸ ਸੰਬੰਧੀ ਜਿਹੜਾ ਹੈਗਾ ਅਜੇ ਐਫ ਆਈ ਆਰ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਿੰਨੇ ਚਿਰ ਤੋਂ ਚਲਾ ਰਿਹਾ ਸੀ, ਹੋਰ ਕੌਣ-ਕੌਣ ਇਹ 'ਚ ਇਨਵੋਲਵ ਹੈ ਤੇ ਉਹਦੇ ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੀਆਂ ਲੜਕੀਆਂ ਫੜੀਆਂ ਤੋਂ ਇਹ ਵਿਕਟਮ ਹੈ, ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਇਹ ਜਿਹੜੇ ਹੈ ਕਰੀਬ ਤੀਹ ਕੁ ਸਾਲ ਦੇ ਜਿਹੜੀ ਇਹਨਾਂ ਦੀ ਏਜ ਹੈ, ਤੀਹ ਤੋਂ ਪੈਂਤੀ ਸਾਲ ਦੇ ਵਿੱਚ ਅ, ਜਿਹੜੀਆਂ ਦੋ ਲੜਕੀਆਂ ਉਹਨਾਂ ਦੀ ਏਜ ਹੈ।
ਤੇ ਕਿੱਥੋਂ ਦੇ ਰਹਿਣ ਵਾਲੀਆਂ ਨੇ?
ਇਹ ਜਿਹੜੀਆਂ ਲੋਕਲੀ ਪੰਜਾਬ ਦੀਆਂ ਹੀ ਰਹਿਣ ਵਾਲੀਆਂ ਹੈਗੀਆਂ ਤੇ ਬਾਕੀ ਅਜੇ ਇਨਵੈਸਟੀਗੇਸ਼ਨ ਅਸੀਂ ਜਿਹੜੀ ਕਰ ਰਹੇ ਹਾਂ ਵੀ ਹੋਰ ਕੌਣ-ਕੌਣ ਇਹ 'ਚ ਜਿਹੜੀਆਂ ਹੈਗੀਆਂ ਜਿਹੜਾ ਇਨਵੋਲਵ ਹੈ, ਕੋਈ ਮਾਲਕ ਹੈ ਜਾਂ ਜਿਹਦਾ ਇੱਥੋਂ ਦਾ ਜਿਹੜਾ ਓਨਰ ਹੈ ਉਹ ਵੀ ਵਿੱਚ ਇਨਵੋਲਵ ਹੈ ਕਿ ਨਹੀਂ ਹੈਗਾ। ਉਹ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਐਵੀਡੈਂਸ ਆਊਗਾ, ਉਹਦੇ ਮੁਤਾਬਕ ਕਾਰਵਾਈ ਉਹਨਾਂ ਤੇ ਵੀ ਕੀਤੀ ਜਾਵੇ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ ਇਸ ਸਪਾ ਸੈਂਟਰ ਦੇ ਉੱਪਰ ਛਾਪਾ?
ਹਾਂਜੀ, ਅ, ਅ, ਪਿਛਲੇ ਸਮੇਂ ਦੌਰਾਨ ਵੀ ਸਾਡੇ ਵੱਲੋਂ ਜਿਹੜਾ ਹੈਗਾ ਕੈਪਸਨ ਦੇ ਨੇੜੇ ਵੀ ਸੀਗਾ ਸਪਾ ਤੇ ਜਿਹੜਾ ਹੋਟਲ ਹੈਗੇ ਆ ਫੇਸ ਵਨ ਚ ਤੇ ਅਜੀਤ ਰੋਡ ਤੇ ਪੀਜੀ ਵਗੈਰਾ ਜਿਹੜਾ ਹੈਗਾ ਅ, ਕਿਰਾਏ ਤੇ ਮਕਾਨ ਲੈ ਕੇ ਤੇ ਉਹਦੀ ਆੜ ਵਿੱਚ ਜਿਹੜਾ ਹੈਗਾ ਦੇਹ ਵਪਾਰ ਦਾ ਧੰਦਾ ਚਲਾ ਰਹੇ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਚੈਕਿੰਗ ਲਗਾਤਾਰ ਅੱਗੇ ਵੀ ਚੱਲਦੀ ਰਹੂਗੀ। ਸਿਰਫ ਇਹੀ ਕਲੀਅਰ ਕੱਟ ਮੈਸੇਜ ਹੈ ਵੀ ਕੋਈ ਵੀ ਜਿਹੜਾ ਹੋਟਲ ਦਾ ਕੰਮ ਕਰਦਾ, ਬਿਜ਼ਨਸ ਕਰਦਾ, ਸਪਾ ਦਾ ਜਾਂ ਕੋਈ ਜਿਹੜਾ ਪੀਜੀ ਦਾ ਕੰਮ ਕਰਦਾ, ਉਹ ਜੋ ਐਸ ਪਰ ਗਵਰਨਮੈਂਟ ਦੀਆਂ ਨੋਰਮਸ ਹੈ, ਇਹਨਾਂ ਦਾ ਲਾਇਸੈਂਸ ਹੈ, ਉਹਦੇ ਮੁਤਾਬਕ ਜਿਹੜਾ ਸਹੀ ਸਹੀ ਸਾਫ ਸੁਥਰਾ ਕੰਮ ਕਰੇ। ਜੇ ਕੋਈ ਵੀ ਇਹੋ ਜਿਹੀ ਐਕਟੀਵਿਟੀ ਚ ਇੰਡਲਜ ਹੋਊਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਲੋਕਾਂ ਨੂੰ ਹਿਰਾਸਤ ਚ ਲਿਆ ਗਿਆ?
ਇਹਦੇ ਵਿੱਚ ਜਿਹੜਾ ਹੈਗਾ ਹੁਣ ਤੱਕ ਜਿਹੜਾ ਇੱਕ ਜਣੇ ਨੂੰ ਜਿਹੜਾ ਐਪਰੀਹੈਂਡ ਕੀਤਾ, ਬਾਕੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।